ਸਾਹਾਬਾਣਾ ਦੀ ਨਗਰੀ ਜਿਸ ਤੇ, ਸਾਹਾਬਾਣਾ ਦੀ ਨਗਰੀ ਜਿਸ ਤੇ ਕੁੱਲ ਦੁਨੀਆ ਨੂੰ ਮਾਣ। ਬਾਬਾ ਲਾਲ ਸਿੰਘ ਗਦਰੀ ਹੋਏ ਦੇਸ਼ ਲਈ ਕੁਰਬਾਨ। ਬਾਬਾ ਲਾਲ ਸਿੰਘ ਗਦਰੀ ਹੋਏ ਦੇਸ਼ ਲਈ ਕੁਰਬਾਨ। ਸਾਹਾਬਾਣਾ ਦੀ ਨਗਰੀ ਜਿਸ ਤੇ ਕੁੱਲ ਦੁਨੀਆ ਨੂੰ ਮਾਣ। ਬਾਬਾ ਲਾਲ ਸਿੰਘ ਗਦਰੀ ਹੋਏ ਦੇਸ਼ ਲਈ ਕੁਰਬਾਨ। ਇਸ ਮਿੱਟੀ ਵਿੱਚ ਜਨਮਿਆ ਬਾਬਾ ਸਾਡੇ ਅੰਗ ਸੰਗ ਵਸਦਾ। ਇਸ ਮਿੱਟੀ ਵਿੱਚ ਜਨਮਿਆ ਬਾਬਾ ਸਾਡੇ ਅੰਗ ਸੰਗ ਵਸਦਾ। ਹੁਣ ਵੀ ਸਾਡਾ ਰਾਹ ਦਸਰਾ ਜ਼ਿੰਦਗੀ ਜੀਣੀ ਦੱਸਦਾ। ਹੁਣ ਵੀ ਸਾਡਾ ਰਾਹ ਦਸਰਾ ਜ਼ਿੰਦਗੀ ਜੀਣੀ ਦੱਸਦਾ। ਅੱਜ ਵੀ ਸਾਡੇ ਚਾਰ ਚੁਫੇਰੇ, ਅੱਜ ਵੀ ਸਾਡੇ ਚਾਰ ਚੁਫੇਰੇ ਵੰਡਦਾ ਜਾਪੇ ਗਿਆਨ। ਬਾਬਾ ਲਾਲ ਸਿੰਘ ਗਦਰੀ ਹੋਏ ਦੇਸ਼ ਲਈ ਕੁਰਬਾਨ। ਬਾਬਾ ਲਾਲ ਸਿੰਘ ਗਦਰੀ ਹੋਏ ਦੇਸ਼ ਲਈ ਕੁਰਬਾਨ। ਸਹਿਣੀ ਨਹੀਂ ਗੁਲਾਮੀ ਆਪਾਂ ਨਾਲ ਅਣਖ ਦੇ ਰਹਿਣਾ। ਜ਼ਾਲਮ ਦੀ ਕਦੇ ਈਨ ਨਾ ਮੰਨਣੀ, ਗੁਰੂਆਂ ਦਾ ਵੀ ਕਹਿਣਾ। ਜ਼ਾਲਮ ਦੀ ਕਦੇ ਈਨ ਨਾ ਮੰਨਣੀ, ਗੁਰੂਆਂ ਦਾ ਵੀ ਕਹਿਣਾ। ਇਸ ਰਸਤੇ ਚੱਲ ਕੇ ਕਰ ਗਏ ਕਿੱਡਾ ਕੰਮ ਮਹਾਨ। ਬਾਬਾ ਲਾਲ ਸਿੰਘ ਗਦਰੀ ਹੋਏ ਦੇਸ਼ ਲਈ ਕੁਰਬਾਨ। ਪੱਚੀ ਮਾਰਚ ਉੱਨੀ ਸੌ ਪੰਦਰਾਂ ਜੇਲ੍ਹ 'ਚ ਹੋਈ ਫਾਂਸੀ। ਪੱਚੀ ਮਾਰਚ ਉੱਨੀ ਸੌ ਪੰਦਰਾਂ ਜੇਲ੍ਹ 'ਚ ਹੋਈ ਫਾਂਸੀ। ਇਹ ਗੱਲ ਸੁਣ ਕੇ ਜਾਗੇ ਲੋਕੀ, ਆਈ ਨਵੀਂ ਕ੍ਰਾਂਤੀ। ਇਹ ਗੱਲ ਸੁਣ ਕੇ ਜਾਗੇ ਲੋਕੀ, ਆਈ ਨਵੀਂ ਕ੍ਰਾਂਤੀ। Gadar party ਦਾ ਏ ਯੋਧਾ ਕਰ ਗਿਆ ਉੱਚੀ ਸ਼ਾਨ। ਬਾਬਾ ਲਾਲ ਸਿੰਘ ਗਦਰੀ ਹੋਏ ਦੇਸ਼ ਲਈ ਕੁਰਬਾਨ। ਬਾਬਾ ਲਾਲ ਸਿੰਘ ਗਦਰੀ ਹੋਏ ਦੇਸ਼ ਲਈ ਕੁਰਬਾਨ। ਬਾਬਾ ਲਾਲ ਸਿੰਘ ਗਦਰੀ ਹੋਏ ਦੇਸ਼ ਲਈ ਕੁਰਬਾਨ।